ਹਾਂਜੀ ਦੋਸਤੋ, ਬਾਬਾ ਪ੍ਰੋਪਰਟੀ ਚੈਨਲ ਤੇ ਤੁਹਾਡਾ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਫੇਰ ਹਾਜ਼ਰ ਹਾਂ ਇੱਕ ਨਵੀਂ ਵੀਡੀਓ ਲੈ ਕੇ। ਸੋ ਅੱਜ ਤੁਹਾਨੂੰ ਦੋ ਕੋਠੀਆਂ ਦਿਖਾਵਾਂਗੇ ਜਿਹੜੀਆਂ ਬਣ ਰਹੀਆਂ, ਸ਼ਟਰਿੰਗ ਹੋ ਰਹੀ ਹੈ ਜਿਨ੍ਹਾਂ ਦੀ। ਉਸ ਤੋਂ ਪਹਿਲਾਂ ਜਿੰਨਾ ਵੀ ਵੀਰ ਭਰਾਵਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਬਾਈ ਜੀ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦੀ ਘੰਟੀ ਨੂੰ ਦਬਾ ਲਿਓ ਆਲ ਤੇ ਸੈਟਿੰਗ ਕਰਕੇ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਪਹੁੰਚ ਸਕੇ। ਸੋ ਪਹਿਲਾਂ ਜੇ ਮੁਹੱਲੇ ਦੀ ਗੱਲ ਕਰੀਏ ਤਾਂ ਮਹਾਰਾਜਾ ਰਣਜੀਤ ਸਿੰਘ ਨਗਰ ਹੈ ਜੀ ਇਹ, ਕੋਟਕਪੂਰਾ ਬਾਈਪਾਸ ਤੇ ਤੁਸੀਂ ਦੇਖ ਸਕਦੇ ਹੋ। ਕੋਟਕਪੂਰਾ ਬਾਈਪਾਸ ਵਾਲਾ ਜਿਹੜਾ ਪੁਲ ਆ ਮੋਗਾ ਸ਼ਹਿਰ ਦੇ ਵਿੱਚ, ਉੱਥੇ ਇਹ ਦੋ ਕੋਠੀਆਂ ਬਣ ਰਹੀਆਂ। ਬਿਲਕੁਲ ਪੁਲ ਦੇ ਨੇੜੇ ਹੀ ਆ, ਬਾਈਪਾਸ ਬਿਲਕੁਲ ਨੇੜੇ ਆ, ਨੇੜੇ ਡੇਰਾ ਸਰਸਾ ਵੀ ਆ, ਮਹਾਰਾਜਾ ਰਣਜੀਤ ਸਿੰਘ ਨਗਰ ਆ। ਹੁਣ ਆਪਾਂ ਜੇ ਗੱਲ ਕਰੀਏ ਵੀ ਇਹ ਕੋਠੀਆਂ ਪੰਜ ਪੰਜ ਮਰਲੇ ਦੀਆਂ, ਜਿਹਦੀ ਜਿਹੜੀ ਲੰਬਾਈ ਹੈਗੀ ਆ ਉਹ ਤਾਂ ਹੈਗੀ ਆ ਬਵੰਜਾ ਪੁਆਇੰਟ ਉਣਾਹਠ, ਤੇ ਜੇ ਫਰੰਟ ਦੀ ਗੱਲ ਕਰੀਏ ਤਾਂ ਇੱਕ ਕੋਠੀ ਜਿਹੜੀ ਹੈਗੀ ਆ ਕੋਰਨਰ ਤੇ ਆ ਤੇ ਦੂਸਰੀ ਕੋਠੀ ਉਹਦੇ ਨਾਲ ਆ। ਜਿਹੜੀ ਕੋਰਨਰ ਤੇ ਆ ਉਹ ਬਾਈ ਫੁੱਟ ਫਰੰਟ ਆ ਉਹਦਾ, ਤੇ ਜਿਹੜੀ ਨਾਲ ਦੀ ਕੋਠੀ ਦਾ ਇੱਕੀ ਪੁਆਇੰਟ ਚਾਰ ਫੁੱਟ ਜਿਹੜਾ ਉਹ ਫਰੰਟ ਆ। ਤਿਆਰ ਕਰਕੇ ਇਹ ਕੋਠੀਆਂ ਦੇਣੀਆਂ। ਤਿਆਰੀ ਦੇ ਵਿੱਚ ਕੀ ਕੀ ਹੋਊਗਾ? ਦੋ ਬਾਏ ਚਾਰ ਦੀ ਜਿਹੜੀ ਆ ਟਾਇਲ ਲੱਗੂਗੀ, ਬਾਥਰੂਮ ਜਿਹੜੇ ਆ ਤਿਆਰ ਕਰਕੇ ਦੇਣਗੇ, ਪੀਓਪੀ ਤੇ ਵਾਲ ਪੱਟੀ ਦਾ ਕੰਮ ਉਹ ਕਰਵਾ ਕੇ ਦੇਣਗੇ। ਜੇਕਰ ਹੁਣ ਆਪਾਂ ਪਾਣੀ ਦੀ ਗੱਲ ਕਰੀਏ ਤਾਂ ਚਾਰ ਘਰਾਂ ਵਾਸਤੇ ਜਿਹੜੀ ਆ ਸਾਂਝੀ ਮੱਛੀ ਮੋਟਰ ਜਿਹੜੀ ਆ ਗਲੀ ਦੇ ਵਿੱਚ ਲੱਗੀ ਹੋਈ ਆ। ਜਿੰਨੀ ਦੇਰ ਤੱਕ ਵਾਟਰ ਵਰਕਸ ਦੀ ਸਪਲਾਈ ਨਹੀਂ ਆਉਂਦੀ, ਤੁਸੀਂ ਮੱਛੀ ਮੋਟਰ ਦੀ ਵਰਤੋਂ ਕਰ ਸਕਦੇ ਹੋ ਤੇ ਉਸ ਤੋਂ ਬਾਅਦ ਵੀ ਗਲੀ ਦੇ ਵਿੱਚ ਹੀ ਰਹਿਣੀ ਆ ਉਹ। ਬਿਜਲੀ ਦਾ ਮੀਟਰ ਤੇ ਸੀਵਰੇਜ ਦਾ ਕਨੈਕਸ਼ਨ ਮਾਲਕ ਆਪ ਲਊਗਾ। ਜੇਕਰ ਇਹਦੇ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ ਸਾਢੇ ਤੇਈ ਲੱਖ ਰੁਪਈਆ ਇਹਦੀ ਡਿਮਾਂਡ ਰੱਖੀ ਆ ਮਾਲਕ ਨੇ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਜਿਸ ਵੀ ਵੀਰ ਭਰਾ ਨੇ ਇਹ ਬਣਦੀ ਕੋਠੀ ਲੈਣੀ ਹੋਵੇ ਤਾਂ ਬਣਦੀ ਕੋਠੀ ਵੀ ਲੈ ਸਕਦਾ। ਕਿਸੇ ਵੀਰ ਭਰਾ ਦਾ ਜਿਹੜਾ ਬਜਟ ਆ ਉਹ ਘੱਟ ਹੁੰਦਾ ਤਾਂ ਜੇ ਜਿਸ ਵੀ ਵੀਰ ਭਰਾ ਨੇ ਇਹ ਕੋਠੀ ਖਰੀਦਣੀ ਹੋਵੇ, ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦੇਖ ਰਹੇ ਹੋ ਉੱਥੇ ਕੰਟੈਕਟ ਕਰਕੇ ਇਸ ਕੋਠੀ ਨੂੰ ਖਰੀਦ ਸਕਦੇ ਹੋ। ਜੇ ਤਿਆਰੀ ਤੋਂ ਪਹਿਲਾਂ ਕੋਠੀ ਲੈਣੀ ਹੋਵੇ ਤਾਂ ਤਿਆਰੀ ਤੋਂ ਪਹਿਲਾਂ ਵੀ ਲੈ ਸਕਦਾ, ਥੋੜ੍ਹਾ ਜਿਹਾ ਬਜਟ ਉਸ ਹਿਸਾਬ ਦੇ ਨਾਲ ਜਿੰਨਾ ਵੀਰ ਭਰਾਵਾਂ ਦਾ ਹੈਗਾ। ਤਾਂ ਜਿਨ੍ਹਾਂ ਨੇ ਤਿਆਰੀ ਕਰਵਾ ਕੇ ਲੈਣੀ ਆ ਤਾਂ ਦੋ ਬਾਏ ਚਾਰ ਦੀ ਟਾਇਲ ਲੱਗੂਗੀ, ਵਾਸ਼ਰੂਮ ਤਿਆਰ ਹੋਣਗੇ, ਪੀਓਪੀ ਦਾ ਕੰਮ ਹੋਊਗਾ, ਗੇਟ ਦਰਵਾਜ਼ੇ ਜਿਹੜੇ ਆ ਉਹ ਲੱਗਣਗੇ, ਠੀਕ ਹੈ। ਬਾਕੀ ਜੋ ਨੋਰਮਲ ਜਿੰਨਾ ਕੁ ਤਿਆਰੀ ਹੁੰਦੀ ਆ ਉਹ ਸਾਰੀ ਵੀਰ ਜਿਹੜੀ ਹੈ ਕਰਵਾ ਕੇ ਦੇਣਗੇ। ਤੇ ਜੇ ਉਸ ਤੋਂ ਬੈਟਰ ਵੀ ਕਰਵਾਉਣਾ ਹੋਵੇ ਤਾਂ ਹੋਰ ਵੀ ਆਪਾਂ ਕਰਵਾ ਸਕਦੇ ਹਾਂ ਬਾਈ ਹੋਰਾਂ ਕੋਲੋਂ, ਪਰ ਉਹਦੀ ਜਿਹੜੀ ਆ ਕੀਮਤ ਆ ਉਹ ਅਲੱਗ ਲੱਗੂਗੀ, ਉਹਦੀ ਪੇਮੈਂਟ ਤੁਹਾਨੂੰ ਕਰਨੀ ਪੈਣੀ ਆ। ਸੋ ਗੱਲ ਕਰਦੇ ਸੀਗੇ ਡਿਮਾਂਡ ਦੀ ਤਾਂ ਸਾਢੇ ਤੇਈ ਲੱਖ ਰੁਪਈਆ ਡਿਮਾਂਡ ਰੱਖੀ ਆ। ਗਲੀ ਦੀ ਗੱਲ ਕਰੀਏ ਤਾਂ ਵੀਹ ਫੁੱਟ ਜਿਹੜੀ ਆ ਗਲੀ ਆ। ਸੋ ਹਾਈਵੇ ਵੀ ਨੇੜੇ ਆ, ਤਾਂ ਬਹੁਤ ਸੋਹਣਾ ਏਰੀਆ ਵੀ ਆ।
ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ ਬਾਬਾ ਪ੍ਰੋਪਰਟੀ ਚੈਨਲ ਤੇ ਕੰਟੈਕਟ ਕਰੋ ਜੀ। ਐਡ ਦਾ ਕੋਈ ਵੀ ਪੈਸਾ ਨਹੀਂ ਲੱਗਦਾ, ਐਡ ਜਿਹੜੀ ਹੈ ਫ੍ਰੀ ਆਫ ਕੋਸਟ ਆਪਾਂ ਕਰਦੇ ਹਾਂ। ਤੁਸੀਂ ਘਰ ਦੀ ਵੀਡੀਓ ਬਣਾ ਕੇ, ਕੋਠੀ ਦੀ ਵੀਡੀਓ ਬਣਾ ਕੇ ਬੜੇ ਆਰਾਮਦਾਰੀ ਦੇ ਨਾਲ ਚਾਰ ਪੰਜ ਮਿੰਟਾਂ ਦੀ ਵੀਡੀਓ ਜ਼ਰੂਰ ਬਣਾਇਆ ਕਰੋ। ਮਿੰਟ ਡੇਢ ਮਿੰਟ ਦੀ ਮੋਬਾਈਲ ਨੂੰ ਟੇਢਾ ਕਰਕੇ ਵੀਡੀਓ ਨਾ ਬਣਾਇਆ ਕਰੋ। ਸੋ ਚਾਰ ਪੰਜ ਮਿੰਟਾਂ ਦੀ ਵੀਡੀਓ ਬਣਾ ਕੇ ਸਾਨੂੰ ਸੈਂਡ ਕਰ ਦਿਓ, ਤਿੰਨ ਚਾਰ ਫੋਟੋਆਂ ਖਿੱਚ ਕੇ ਸੈਂਡ ਕਰ ਦਿਓ ਤੇ ਘਰ ਦੀ ਡਿਟੇਲ ਧਿਆਨ ਨਾਲ ਸੁਣਿਓ, ਇੱਕ ਪੇਜ ਉੱਤੇ ਲਿਖ ਕੇ ਬਾਈ ਜੀ ਉਹ ਸੈਂਡ ਕਰਿਆ ਕਰੋ, ਕਿੰਨੇ ਮਰਲੇ ਆ, ਕਿੰਨੀ ਕੀਮਤ ਆ, ਠੀਕ ਹੈ, ਰਜਿਸਟਰੀ ਵਾਲਾ ਜਾਂ ਨਹੀਂ ਰਜਿਸਟਰੀ ਵਾਲਾ। ਸੋ ਧੰਨਵਾਦ ਜੀ, ਸ਼ੁਕਰੀਆ, ਮਿਹਰਬਾਨੀ।